ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਹੈ ਜੀ, ਕਿਸ਼ੂ ਆਪਣੀ ਪੱਗ ਪੁੱਗ ਬੰਨ੍ਹ ਕੇ ਤਿਆਰ ਹੈ ਤੇ ਅਸੀਂ ਜਾਣਾ ਯੋਗਾ ਕਰਨ। ਤੇ ਕਈ ਉਹ ਦਿਨ ਸਾਡੇ ਬਿਜ਼ੀ ਸੀਗੇ ਸੈਟਰਡੇ ਸੰਡੇ, ਕਿਉਂਕਿ ਸਾਡੇ ਦੀਦੀ ਨਹੀਂ ਆਏ ਹੋਏ ਸੀਗੇ ਘਰ ਤੇ ਬਲੌਗ ਵਗੈਰਾ ਕੁਛ ਵੀ ਸ਼ੂਟ ਨਹੀਂ ਕਰਿਆ ਤੇ ਨਾ ਮੈਂ ਬਹੁਤਾ ਬਣਾਇਆ ਬਲੌਗ, ਨਾ ਟਾਈਮ ਹੀ ਲੱਗਦਾ। ਤੁਹਾਨੂੰ ਪਤਾ ਜਦ ਕੋਈ ਆਇਆ ਹੁੰਦਾ ਫਿਰ ਉਹਨਾਂ ਨਾਲ ਟਾਈਮ ਸਪੈਂਡ ਕਰਨ 'ਚ ਬਲੌਗ ਸ਼ੂਟ ਨਹੀਂ ਕੀਤਾ ਜਾਂਦਾ ਜ਼ਿਆਦਾ, ਤੇ ਬੱਚੇ ਵੀ ਬਸ ਬੱਚਿਆਂ ਨਾਲ ਖੇਲਣ 'ਚ ਮਸਤ ਹੋਏ ਰਹਿੰਦੇ ਆ, ਇਸ ਕਰਕੇ ਬਿਲਕੁਲ ਵੀ ਬਲੌਗ ਸ਼ੂਟ ਨਹੀਂ ਕੀਤਾ ਸੀਗਾ। ਤੇ ਤਾਂ ਕਰਕੇ ਹੀ ਮੇਰਾ ਅੱਜ ਦਾ ਜਿਹੜਾ ਬਲੌਗ ਆ ਉਹ ਵੀ ਮਿਸ ਹੋ ਗਿਆ, ਪਾਇਆ ਨਹੀਂ ਮੈਂ, ਬਣਾਇਆ ਹੀ ਨਹੀਂ, ਜਦ ਪਾਉਣਾ ਕਿੱਥੇ ਤੇ ਆ। ਤੇ ਹੁਣ ਮੈਂ ਸ਼ੁਰੂਆਤ ਕਰੀ ਹੈ ਆਪਣੇ ਬਲੌਗ ਦੀ ਸ਼ਾਮ ਨੂੰ। ਤੇ ਬਾਕੀ ਮੇਰੀ weight loss journey ਹੈ ਜੀ ਜਿਹੜੀ ਉਹ ਚੱਲ ਰਹੀ ਹੈ। ਤੇ ਪਰ ਇੱਕ ਦਿਨ ਥੋੜ੍ਹਾ ਜਿਹਾ ਜਿੱਦਾਂ ਦੀਦੀ ਨਹੀਂ ਆਏ ਸੀਗੇ ਉੱਦਣ ਮੇਰੀ ਜਿਹੜੀ ਡਾਈਟ ਹੈ ਬਿਲਕੁਲ ਉੱਪਰ ਥੱਲੇ ਹੋ ਗਈ ਸੀਗੀ, ਵੀ ਕਈ ਵਾਰੀ ਹੁਣ ਖਾਇਆ ਜਾਂਦਾ ਜਦ ਕੋਈ ਆਇਆ ਹੁੰਦਾ, ਫਿਰ ਅਲੱਗ ਤੇ ਸਪੈਸ਼ਲ ਬਣਾਉਣ ਦੀ ਆਪਣੇ ਆਪਣੇ ਆਪ ਲਈ ਕੁਛ ਵੀ ਬਣਾਉਣ ਦੀ ਹਿੰਮਤ ਜਿਹੀ ਨਹੀਂ ਰਹਿੰਦੀ, ਬਸ ਬੈਠੇ ਰਹਿੰਦੇ ਆ। ਇਸ ਕਰਕੇ ਇੱਕ ਦਿਨ ਮੇਰੀ ਜਿਹੜੀ ਡਾਈਟ ਆ ਉਹ ਅਪਸੈਟ ਰਹੀ ਹੈ ਉੱਪਰ ਥੱਲੇ। ਤੇ ਹੁਣ ਫੇਰ ਤੇ ਮੈਂ ਅੱਜ ਮੰਡੇ ਤੋਂ ਆਪਣੀ ਰੂਟੀਨ 'ਤੇ ਆ ਚੁੱਕੀ ਹਾਂ ਤੇ ਤੁਹਾਡੇ ਨਾਲ ਸ਼ੇਅਰ ਵੀ ਜ਼ਰੂਰ ਕਰੂੰਗੀ, ਆਪਣਾ weight ਵੀ ਸ਼ੇਅਰ ਕਰੂੰਗੀ, ਆਪਣੀ ਡਾਈਟ ਵੀ ਸ਼ੇਅਰ ਕਰੂੰਗੀ। ਤੁਸੀਂ ਮੇਰੇ ਵਲੌਗ ਨਾਲ ਬਣੇ ਰਹੋ। ਸ਼ਾਮ ਨੂੰ ਯੋਗੇ ਤੋਂ ਆ ਕੇ, ਯੋਗਾ ਕਲਾਸ ਲਗਾ ਕੇ ਮੈਂ ਆ ਕੇ ਧਰਿਆ ਜੀ ਇੱਧਰ ਦੇਸੀ ਘਿਓ, ਮੱਖਣ। ਮੈਂ ਮਲਾਈ ਲਾ ਕੇ ਗਈ ਸੀਗੀ ਤੇ ਉਹਨੂੰ ਰਿੜਕ ਕੇ ਬਣਾ ਲਈ ਲੱਸੀ। ਲੱਸੀ 'ਚ ਬਰਫ਼ ਪਾ ਕੇ ਰੱਖ ਲਈਏ, ਪੀਉਂਗੇ। ਤੇ ਤਾਜ਼ਾ ਮੱਖਣ, ਤਾਜ਼ਾ ਮੱਖਣ ਖਾਣ ਨੂੰ ਰੱਖ ਲਿਆ ਤੇ ਜਿਹੜਾ ਪਿਆ ਸੀਗਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਤਾਜ਼ਾ, ਇਹਦਾ ਵੀ ਬਣਾਉਂਗੀ ਜੀ ਦੇਸੀ ਘਿਓ। ਸਵੇਰੋਂ ਰੋਟੀ ਰਾਟੀ ਚੋਪੜਨੇ ਨੂੰ ਘਰ ਦਾ ਹੀ ਦੇਸੀ ਘਿਓ ਬਣਾ ਲੈਂਦੇ ਆ ਅਸੀਂ, ਉਹੀ ਕਰ ਰਹੀ ਹਾਂ। ਥੋੜ੍ਹਾ ਜਿਹਾ ਟਾਈਮ ਲੱਗਦਾ ਮੱਖਣ ਤੋਂ ਘੀ ਬਣਨ ਨੂੰ, ਘੱਟ ਜ਼ਿਆਦਾ ਟਾਈਮ ਨਹੀਂ ਲੱਗਦਾ, ਮਲਾਈ ਤੋਂ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਪਰ ਮੱਖਣ ਤੋਂ ਜਲਦੀ ਉਹ ਨਿਕਲ ਜਾਂਦਾ ਜੀ ਦੇਸੀ ਘਿਓ। ਤੇ ਮੈਂ ਨਾਈਟ 'ਚ ਜੀ ਕੁਛ ਨਹੀਂ ਖਾਂਦੀ ਡਿਨਰ 'ਚ, ਤੇ ਰਾਤ ਦਾ ਜਿਹੜਾ ਡਿਨਰ ਹੈ ਉਹ ਮੈਂ ਸਕਿਪ ਕਰ ਦਿੰਦੀ ਹਾਂ। ਅਗਰ ਮੈਨੂੰ ਮੈਂ ਥੋੜ੍ਹੀ ਬਹੁਤੀ ਭੁੱਖ ਲੱਗ ਵੀ ਜਾਵੇ ਤਾਂ ਮੈਂ ਹਲਦੀ ਵਾਲਾ ਦੁੱਧ, ਸਲਾਦ ਜਾਂ ਖੀਰਾ ਖੂਰਾ ਜੋ ਵੀ ਸਲਾਦ ਮੈਨੂੰ ਮਿਲ ਜਾਵੇ ਮਿਕਸ, ਉਹ ਖਾ ਲੈਂਦੀ ਹਾਂ, ਜਾਂ ਮੈਂ ਜੂ ਸੂਪ ਵਗੈਰਾ ਹੀ ਪੀ ਲੈਂਦੀ ਹਾਂ। ਪਰ ਅੱਜ ਮੈਂ ਥੋੜ੍ਹੀ ਲੇਟ ਹੀ ਖਾਣਾ ਖਾਧਾ ਸੀਗਾ, ਇਸ ਲਈ ਮੈਨੂੰ ਬਿਲਕੁਲ ਵੀ ਭੁੱਖ ਨਹੀਂ ਹੈਗੀ ਤੇ ਮੈਂ ਲੱਸੀ ਪੀ ਲਈ ਪਰ ਇੱਕ ਗਲਾਸ ਰਾਤ ਨੂੰ। ਮੈਂ ਕਿਸੇ ਤੋਂ ਕੋਈ ਡਾਈਟ ਵਗੈਰਾ ਨਹੀਂ ਲਈ, ਮੈਂ ਆਪਣੇ ਹਿਸਾਬ ਨਾਲ ਹੀ ਆਪਣੀ ਡਾਈਟ ਹੈ ਜਿਹੜੀ ਉਹ ਚੇਂਜ ਕਰੀ ਹੋਈ ਹੈ ਤੇ ਉਸੇ ਨੂੰ ਫੋਲੋ ਕਰ ਰਹੀ ਹਾਂ। ਤੇ ਹੁਣ ਬ- ਬੱਚੇ ਡਿਨਰ ਕਰਨ ਲੱਗੇ ਆਪਣਾ ਆਪਣਾ ਤੇ ਮੈਂ ਨਹੀਂ ਕਰਨਾ। ਰਾਤ ਦਾ ਹੀ ਖਾਣਾ ਜੀ ਸਾਨੂੰ ਜ਼ਿਆਦਾ ਇਫੈਕਟ ਕਰਦਾ ਸਾਡੀ ਪੂਰੇ ਦਿਨ ਦੀ ਡਾਈਟ ਨੂੰ। ਅਗਰ ਅਸੀਂ ਦਿਨ ਵਿੱਚ ਸਾਰਾ ਦਿਨ ਆਪਣਾ ਡਾਈਟ ਦਾ ਧਿਆਨ ਰੱਖਦੇ ਹਾਂ, ਰਾਤ ਨੂੰ ਹੈਵੀ ਖਾਣਾ ਖਾ ਲੈਂਦੇ ਆ, ਤਾਂ ਸਾਰੀ ਦਿਨ ਦੀ ਸਾਰੀ ਡਾਈਟ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਇਸ ਕਰਕੇ ਰਾਤ ਦੇ ਖਾਣੇ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਸਾਨੂੰ ਦਿਨ ਨਾਲੋਂ। ਸੂਰਜ ਦੇ ਜਿੰਨਾ ਚਿਰ ਸੂਰਜ ਹੁੰਦਾ ਉਨਾ ਚਿਰ ਅਸੀਂ ਜਿੰਨਾ ਮਰਜ਼ੀ ਹੈਵੀ ਚਲੋ ਜਿਹੜਾ ਖਾਂਦੇ ਉਹ ਖਾ ਸਕਦੇ ਆ, ਪਰ ਸੂਰਜ ਛਿਪਣ ਤੋਂ ਬਾਅਦ ਬਿਲਕੁਲ ਸਾਨੂੰ ਹੈਵੀ ਖਾਣਾ ਬੰਦ ਕਰ ਦੇਣਾ ਚਾਹੀਦਾ ਹੈ ਜਿਨ੍ਹਾਂ ਨੇ weight ਘਟਾਉਣਾ ਹੈ। ਬਾਕੀ ਜਿਨ੍ਹਾਂ ਦੀਆਂ ਬਾਡੀਆਂ ਵਧੀਆ, ਮੈਟਾਬੋਲਿਜ਼ਮ ਤੇਜ਼ ਆ, ਉਹ ਜੋ ਮਰਜ਼ੀ ਖਾ ਸਕਦੇ ਆ।
ਸਵੇਰ ਦੇ ਸਾਢੇ ਨੌ ਵੱਜ ਚੁੱਕੇ ਆ ਜੀ। ਦਿਨ ਹੈਗਾ ਜੀ ਅੱਜ ਮੰਗਲਵਾਰ ਦਾ ਤੇ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਮੇਰਾ। ਕਿਸ਼ੂ ਨੇ ਆਪਣਾ ਸਕੂਲ ਦਾ ਕੰਮ ਕਰਨ ਲੱਗੇ ਆ ਤੇ ਮੈਂ ਮੈਂ ਅੱਜ ਕੱਪੜੇ ਨਹੀਂ ਸੀਗੇ ਧੋਣੇ, ਅੱਜ ਮੈਂ ਕੱਪੜੇ ਨਹੀਂ ਧੋਤੇ, ਇਸ ਕਰਕੇ ਅੱਜ ਮੈਂ ਜਲਦੀ ਵਿਹਲੀ ਹੋ ਗਈ। ਤੇ ਮੈਂ ਹੁਣੇ ਪੀ ਕੇ ਹਟੀ ਆ ਜੀ ਘੀਆ ਦਾ ਜੂਸ। ਸਾਹਿਬ ਤੇ ਡੈਡੀ ਜੀ, ਅਸੀਂ ਤਿੰਨਾਂ ਨੇ ਪੀਤਾ ਜੀ ਘੀਆ ਦਾ ਜੂਸ। ਬੱਚੇ ਕਰ ਰਹੇ ਜੀ ਬ੍ਰੇਕਫਾਸਟ। ਤੇ ਅੱਜ ਵੋਟਾਂ ਦਾ ਵੀ ਰਿਜ਼ਲਟ ਹੈ, ਦੇਖਦੇ ਅੱਜ ਕਿਹੜਾ ਲੀਡਰ ਨੂੰ ਕੁਰਸੀ ਨਸੀਬ ਹੁੰਦੀ ਹੈ। ਅੱਜ ਸਾਰੇ ਟੀਵੀ ਲਾ ਕੇ ਬਸ ਰਿਜ਼ਲਟ ਤੇ ਹੀ ਅੱਖਾਂ ਹੈ ਸਾਰਿਆਂ ਦੀਆਂ, ਦੇਖਦੇ ਕੀ ਬਣਦਾ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.